ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਵੀ ਆਪਣੇ ਚੈਨਲ ਦੀ ਪੱਚੀ ਨੰਬਰ ਵੀਡੀਓ ਤੇ ਆਹ ਕੱਟੀ ਅੱਜ ਆਪਣੀ ਪੱਚੀ ਦਿਨਾਂ ਦੀ ਹੋ ਗਈ। ਦੇਖੋ ਬਈ, ਹੁਣ ਫੀਡ ਖਾਣ ਲੱਗ ਗਈ। ਕੱਲ੍ਹ ਇਹਨੇ ਵੀ ਖਾਧੀ ਫੀਡ, ਹੁਣ ਥੋੜ੍ਹੀ ਥੋੜ੍ਹੀ ਫੀਡ ਖਾਣ ਲੱਗ ਗਈ। ਤੇ ਕੁਛ ਫੀਡ ਬਈ ਆਪਾਂ ਇਹਨੂੰ ਦੁੱਧ 'ਚ ਪਾ ਕੇ ਦੇ ਦਿੰਦੇ ਵੀ ਥੋੜ੍ਹੀ ਜਿਹੀ ਵਿੱਚ ਦੁੱਧ ਦੇ ਵਿੱਚ ਘੋਲ ਕੇ, ਜਦੋਂ ਦੁੱਧ ਪਿਆਉਣਾ ਦੁੱਧ ਦੇ ਵਿੱਚ ਪਾ ਕੇ ਇਹਨੂੰ ਪਿਆ ਦਿੰਦੇ ਵੀ ਚੱਲ ਉਸ ਦੇ ਅੰਦਰ ਜਾਂਦੇ। ਬਾਕੀ ਹੌਲੀ ਹੌਲੀ ਹੁਣ ਮੂੰਹ ਮਾਰਨ ਲੱਗ ਗਈ। ਪਹਿਲਾਂ ਤਾਂ ਥੋੜ੍ਹੀ ਡੱਕਾ ਡੱਕਾ ਚੱਕਦੀ ਸੀ, ਹੁਣ ਵਧੀਆ ਖਾਣ ਲੱਗ ਗਈ। ਤੇ ਅੱਜ ਆਪਣੇ ਫਾਰਮ ਦੀ ਪੱਚੀ ਨੰਬਰ ਵੀਡੀਓ। ਆਹ ਭਾਵੇਂ ਝੋਟੀ, ਆਹ ਝੋਟੀ ਗਰਮੈਸ਼ ਜੀ ਮੰਨੀ ਖੜੀ ਆ ਵੀ ਇਹ ਜਾਲੇ ਸਿੱਟੀ ਜਾਂਦੇ ਇਹਨੂੰ ਵੀ ਲਿਆ ਕੇ ਤਾਰਾਂ ਵੀਰਾ ਦੇਵਾਂਗੇ। ਸੱਤਵਾਂ ਅੱਠਵਾਂ ਮਹੀਨਾ ਲੱਗ ਗਿਆ, ਦੋ ਮਹੀਨੇ ਰਹਿ ਗਏ ਇਹਦੇ ਸੂਣ ਦੇ। ਇੱਕ ਤਾਂ ਗਰਮੀ ਬੜੀ ਤਾਂ ਕਰਕੇ ਪਸ਼ੂ ਐਂ ਆਹ ਜਾਲੇ ਸਿੱਟਣ ਲੱਗ ਜਾਂਦਾ। ਖੜ ਜਾ, ਹਟ ਜਾ ਨੂੰ। ਤੇ ਅੱਜ ਆਪਣੇ ਆ ਚੈਨਲ ਦੀ ਪੱਚੀ ਨੰਬਰ ਵੀਡੀਓ ਤੇ ਆਪਣੀ ਝੋਟੀ ਦੇਖੋ ਬਈ, ਚੱਡਾ ਜੀ ਵਧੀਆ ਲਾਹੀ ਆਉਂਦੀ ਹੁਣ ਤਾਂ ਪੂਰਾ, ਦੇਖੋ ਪੂਰਾ ਵਧੀਆ ਬਣਾਈ ਜਾਂਦੀ ਆ। ਜਿਹਨੂੰ ਵੀ ਚਾਰਾਂਗੇ ਹੁਣ ਲਿਆ ਕੇ ਫੀਡ ਕਾਰਗਿਲ ਦੀ। ਤੇ ਆਪਣੀ ਕੱਟੀ ਵੀ ਅੱਜ ਪੱਚੀ ਦਿਨਾਂ ਦੀ ਹੋ ਗਈ। ਬਰਕਤ, ਓ ਬਰਕਤ, ਸੁੱਤੀ ਪਈ ਆ ਬਈ। ਇਹਨੂੰ ਪਤਾ ਤਾਂ ਲੱਗ ਗਿਆ ਵੀ ਨਾਂ ਲਿਆ। ਦੇਖੋ ਕੰਨ ਝੱਕਦੀ ਆ। ਫੀਡ ਖਾਧੀ, ਪੂਰੀ ਰੱਜੀ ਹੋਈ ਆ ਬਈ। ਹੈਂ? ਆਹੋ। ਵੀਡੀਓ ਵਧੀਆ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ। ਧੰਨਵਾਦ ਬਈ।